ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭਰਾਵਾਂ ਨੂੰ। ਹੋਰ ਸਭ ਠੀਕ ਠਾਕ ਜੀ? ਵਧੀਆ ਜੀ। ਲੋ ਜੀ, ਅੱਜ ਫੇਰ ਲੱਗੇ ਆ ਵੀਡੀਓ ਬਣਾਉਣ। ਤੇ ਆਹ ਦੇਖ ਸਕਦੇ ਜੀ ਤੁਸੀਂ, ਕਣਕ, ਸਰੋਂ ਤੇ ਫੀਡ ਜੀ। ਇਹ ਆਪਾਂ ਫਿਟਰ ਚ ਪਾਤੀ ਇੱਧਰ ਜੋੜੀਆਂ ਵਾਲਿਆਂ ਨੂੰ। ਤੇ ਲਿਆਂਦੀਆਂ ਰੋਟੀਆਂ ਬਹੀਆਂ ਜਿਹੜੀਆਂ ਬਚੀਆਂ ਸੀ, ਇਹ ਵੀ ਪਾਵਾਂਗੇ ਚੂਰ ਕੇ। ਪਹਿਲਾਂ ਰੋਟੀ ਓ ਪਾ ਦਈਏ ਚੂਰ ਕੇ। ਤੇ ਲੋ ਜੀ, ਦੇਖ ਸਕਦੇ ਹੋ ਤੁਸੀਂ, ਰੋਟੀਆਂ ਲੱਗੀਆਂ ਚੂਰ ਕੇ ਪਾਉਣ ਜੀ। ਤੇ ਇਹਨੂੰ ਬਰੀਕ ਬਰੀਕ ਕਰਕੇ ਰੋਟੀ ਨੂੰ ਚੰਗੀ ਤਰ੍ਹਾਂ ਚੂਰ ਕੇ ਪਾਵਾਂਗੇ। ਤੁਹਾਡੇ ਸਾਹਮਣੇ ਹੀ ਆ, ਦੇਖਿਓ ਜੀ ਕਿਵੇਂ ਖਾਂਦੇ ਨੇ। ਤੇ ਕਈ ਵੀਰ ਪੁੱਛਦੇ ਸੀਗੇ ਆਪਣੇ ਭਰਾ ਵੀ ਰੋਟੀ ਨਹੀਂ ਖਾਂਦੇ ਆਪਣੇ ਕਬੂਤਰ। ਬਾਈ, ਭੁੱਖੇ ਹੋਣਗੇ ਤਾਂ ਰੋਟੀ ਲੱਗ ਜਾਣਗੇ ਖਾਣ। ਇੱਕ ਵਾਰੀ ਜਦ ਖਾ ਗਏ, ਫੇਰ ਨਹੀਂ ਛੱਡਦੇ। ਆਹ ਦੇਖ ਲਓ, ਆਪਾਂ ਵਿੱਚ ਕਿੱਡੀ ਹੁੰਦੀ ਚੂਰ ਦੇਣੀ ਆ। ਤੇ ਤੁਹਾਡੇ ਸਾਹਮਣੇ ਤੁਹਾਨੂੰ ਦਿਖਾਵਾਂਗੇ ਬਾਅਦ ਚ, ਬਿਲਕੁਲ ਸਾਫ਼ ਕੀਤਾ ਹੋਊਗਾ। ਉਹ ਨਹੀਂ ਛੱਡਦੇ ਰੋਟੀ ਦਾ ਬਈ, ਨਾ ਚੂਰਾ ਨਾ ਵੱਡੀ। ਇੱਕ ਵਾਰੀ ਰੋਟੀ ਤੇ ਲੱਗ ਗਏ ਜੀ। ਇਹ ਦੇਖ ਲਓ ਕਿਵੇਂ ਆ ਗਏ ਆਪਣੇ ਕੋਲ ਆਉਣ ਲੱਗ ਗਏ ਹੱਥਾਂ ਦੇ। ਇਹ ਪਹਿਲਾਂ ਇੰਨਾ ਡਰਦੇ ਹੁੰਦੇ ਸੀ ਇਹ ਪਹਿਲਾਂ, ਹੁਣ ਨਹੀਂ ਡਰਦੇ ਬਿਲਕੁਲ ਵੀ। ਹੁਣ ਤਾਂ ਆਪਣੇ ਕੋਲ ਆਉਂਦੇ ਨੇ ਨਾ। ਹੁਣ ਤਾਂ ਇਹਨਾਂ ਦਾ ਬਸ ਚੱਲੇ, ਹੱਥ ਤੇ ਵੀ ਆਉਣਗੇ ਬਾਈ ਖਾਣ। ਆਪਾਂ ਹੱਥ ਤੇ ਵੀ ਰੱਖ ਲਈਏ ਨਾ, ਇੱਥੇ ਨੂੰ ਵੀ ਆਉਣ ਨੂੰ ਤਿਆਰ ਹੋ ਜਾਣਗੇ। ਇੰਨਾ ਰੋਟੀ ਨਾਲ ਮੋਹ ਆ ਇਹਨਾਂ ਦਾ ਵੀ, ਇਹਨਾਂ ਨੂੰ ਵੀ ਇੰਨੀ ਵਧੀਆ ਲੱਗਦੀ ਹੈ ਬਈ ਰੋਟੀ। ਬਹੁਤ ਜ਼ਿਆਦਾ ਮੋਹ ਹੈ ਇਹਨਾਂ ਦਾ ਵੀ ਰੋਟੀ ਨਾਲ ਬਾਈ। ਦੇਖੋ, ਤੁਹਾਨੂੰ ਦਿਖਾਉਣੇ ਵਿੱਚ ਕਿੱਡੀਆਂ ਕਿੱਡੀਆਂ ਨੇ। ਸਭ ਖਾਣਗੇ ਇਹ ਬਾਈ, ਸਭ ਖਾ ਜਾਣਗੇ, ਇਹਨਾਂ ਨੇ ਕੁਛ ਨਹੀਂ ਛੱਡਣਾ, ਨਾ ਬਰੀਕ ਚੂਰਾ ਨਾ ਮੋਟੀ ਬੁਰਕੀ। ਜੇ ਕੋਈ ਬਾਹਲੀ ਹਾਰਡ ਹੋਵੇ, ਨਾ ਟੁੱਟੇ ਟੱਟੇ ਇਹਨਾਂ ਤੋਂ, ਫਿਰ ਕੀ ਕਹਿਣਾ। ਤੇ ਬਿਲਕੁਲ ਖਾ ਜਾਂਦੇ ਨੇ ਜੀ ਇਹ। ਬਹੁਤ ਵਧੀਆ ਚੀਜ਼ ਆ ਜੀ ਰੋਟੀ ਆਪਣੀ। ਜਿੱਦਾਂ ਰਾਤ ਨੂੰ 1 ਤੋਂ ਵੱਧ ਬਣਾ ਲਿਆ ਕਰੋ। ਇਹਦੇ ਵਿੱਚ ਡਾਕਟਰ ਵੀ ਕਹਿੰਦੇ ਨੇ ਹੁਣ ਤਾਂ ਆਪਾਂ ਨੂੰ ਵੀ ਬਹੀਆਂ ਰੋਟੀਆਂ ਖਾਓ, ਰਾਤ ਦੀ ਰੋਟੀ ਰੱਖੀ ਵੀ ਸਵੇਰੇ ਉੱਠ ਕੇ ਖਾਓ, ਠੀਕ ਹੈ ਜੀ। ਮਲਾਈ ਲਾ ਕੇ ਖਾਓ, ਕਹਿੰਦੇ ਗੋਡਿਆਂ ਦੀ ਗਰੀਸ ਨਹੀਂ ਮੁੱਕਦੀ। ਜਿਹਨਾਂ ਦੇ ਵੀਰਾਂ ਦੇ ਗੋਡੇ ਦੁਖਦੇ ਨੇ, ਉਹਨਾਂ ਨੂੰ ਕਹਿੰਦੇ ਨੇ ਵੀ ਰਾਤ ਦੀ ਰੋਟੀ ਰੱਖੀ ਸਵੇਰੇ ਮਲਾਈ ਨਾਲ ਖਾਓ। ਮੇਰੇ ਮਦਰ ਨੂੰ ਕਿਹਾ ਸੀ ਡਾਕਟਰਾਂ ਨੇ ਵੀ ਉਹਦੇ ਨਾਲ ਗੋਡੇ ਸਹੀ ਰਹਿਣਗੇ, ਤੇ ਆਪਾਂ ਤਾਂ ਹੀ ਦੱਸ ਰਹੇ ਹਾਂ ਆਪਣੇ ਭਰਾਵਾਂ ਨੂੰ। ਇੱਕ ਦਿਨ ਇੱਕ ਵੀਰ ਨੇ ਕਮੈਂਟ ਬਹੁਤ ਸੋਹਣਾ ਕਰਿਆ, ਕਹਿੰਦਾ, "ਭਰਾਵਾ, ਤੈਨੂੰ ਕੀ ਲੋੜ ਆ ਕਿਸੇ ਨੂੰ ਐਵੇਂ ਦੱਸਣ ਦਾ?" ਉਹ ਮੈਂ ਕਿਹਾ, ਭਰਾਵਾ, ਦੱਸੇ ਤੇ ਜਾਨਵਰ ਦੀ ਵਿਚਾਰੇ ਦੀ ਜ਼ਿੰਦਗੀ ਬਚਦੀ ਆ, ਆਪਣਾ ਕੀ ਜਾਣਾ, ਠੀਕ ਹੈ ਕਿ ਨਹੀਂ? ਜਿੱਤ ਹਾਰ ਆ ਜੋ ਵੀ ਆ, ਉਹ ਵੀਰੇ ਆਪਣੇ ਕਰਮਾਂ ਦੀ ਆ, ਠੀਕ ਹੈ ਕਿ ਨਹੀਂ ਜੀ? ਉਹ ਆਪਣੇ ਕਰਮਾਂ ਦੀ ਹੈ ਜਿੱਤ ਹਾਰ। ਲਓ ਜੀ, ਰੋਟੀ ਨੂੰ ਦੇਖੋ ਕਿਵੇਂ ਪਏ।
ਜੋੜੇ ਲਾਏ ਹੋਏ ਨੇ ਜੀ ਆਪਾਂ ਸਾਰੇ। ਦੇਖੋ ਕਿਵੇਂ ਰੋਟੀਆਂ ਨੂੰ ਪੈ ਰਹੇ ਨੇ। ਤੇ ਬੱਚੇ ਆਪਾਂ ਇੱਧਰੋਂ ਚੱਕ ਤੇ ਜਿਹੜੇ ਆ ਹੁਣ ਨਵੇਂ ਪਲਦੇ ਨੇ ਛੋਟੇ, ਉਹੀ ਨੇ। ਇੱਕ ਆਹ ਛੋਟਾ, ਠੀਕ ਹੈ ਜੀ, ਇਹ ਵੀ 10 ਹਫ਼ਤੇ ਕੁ ਤੱਕ ਚੱਕ ਲਾਂਗੇ। ਹੁਣੇ ਆਂਡੇ ਰੱਖੇ ਨੇ ਇਹਨਾਂ ਨੇ ਦੁਬਾਰਾ, ਪਹਿਲਾਂ ਸਿੱਟ ਤੇ ਸੀ ਆਂਡੇ ਆਪਾਂ, ਬਾਹਲਾ ਛੋਟਾ ਸੀ ਬੱਚਾ ਜਦੋਂ। ਤੇ ਇੱਕ ਆਹ ਬੈਠੇ ਨੇ ਬੱਚੇ ਜੀ, ਠੀਕ ਹੈ ਜੀ। ਬਾਕੀ ਨਿੱਕੇ ਨਿੱਕੇ ਕੱਢੇ ਹੋਏ ਨੇ, ਇੱਕ ਉਹ ਸਾਹਮਣੇ ਬੈਠੇ ਆ, ਬਾਕੀ ਜ਼ਿਆਦਾ ਛੋਟੇ। ਤੇ ਅੱਗੇ ਆਉਣ ਵਾਲਾ ਤਰੀਕਾ ਵੀ ਆਪਣਾ ਬਈ ਦਿਖਾ ਦਈਏ ਤੁਹਾਨੂੰ। ਆਹ ਦੇਖੋ, ਆਹ ਲਾ ਤੇ ਜੀ ਆਪਾਂ ਟੰਗ ਦੇ ਜਾਲਾਂ ਦੇ ਵਿੱਚ, ਆਹ ਦੋ ਉੱਪਰ ਖੁੱਲ੍ਹੇ ਬਿਠਾ ਤੇ, ਠੀਕ ਹੈ ਜੀ। ਇੱਕ ਨਵਾਂ ਬੱਚਾ ਉੱਡ ਕੇ ਕਿਤੇ ਬੈਠ ਗਿਆ, ਉਹ ਆ ਜਾਊਗਾ। ਇੱਕ ਕੱਲ੍ਹ ਪਰਸੋਂ ਕੱਢਿਆ ਸੀ ਤੇ ਹੁਣ ਉੱਡ ਕੇ 15-20 ਮਿੰਟ ਆ ਕੇ ਛਤਰੀ ਤੇ ਬੈਠ ਗਿਆ। ਪਰਸੋਂ ਇਹ ਵੀ ਪਰਾਂ ਬਹਿ ਕੇ ਆਇਆ। ਇੱਕ ਉਹ ਉੱਪਰਲੀ ਛਤਰੀ ਤੇ ਬੈਠਾ, ਉਹ ਵੀ ਕੱਲ੍ਹ ਪਹਿਲੇ ਦਿਨ ਉਡਾਇਆ ਸੀਗਾ, ਉਹ ਵੀ ਆਪਣੀ ਕੋਠੀ ਤੇ ਆ ਕੇ ਬਹਿ ਗਿਆ ਸੀ ਤੇ ਉਹ ਤੋਂ ਬਾਅਦ ਫਿਰ ਕਿਸੇ ਦੀ ਤੇ ਬਹਿ ਗਿਆ ਸੀ ਜਾ ਕੇ, ਫੇਰ ਆ ਗਿਆ ਸੀ ਆਪਣੇ ਘਰੇ। ਤੇ ਅੱਜ ਬਿਠਾਇਆ ਹੋਇਆ ਖੁੱਲ੍ਹਾ ਉੱਪਰ ਆਪਾਂ, ਇੱਕ ਬੱਚਾ ਉੱਤੇ ਨਾਲ ਬੰਨ੍ਹਤਾ, ਠੀਕ ਹੈ ਜੀ। ਤੇ ਆਹ ਬੱਚੇ ਜਿਹੜੇ ਛੱਡਣੇ ਨੇ ਉਹ ਟੰਗ ਤੇ, ਤੇ ਆਹ ਬੱਚੇ ਜਿਹੜੇ ਗੇੜੇ ਪਾ ਪਾ ਕੇ ਬਹਿੰਦੇ ਹੁੰਦੇ ਸੀਗੇ ਦੋ, ਉਹ ਫਿਰਦੇ ਨੇ ਜੀ। ਘੰਟਾ ਹੋ ਚੱਲਿਆ ਇੱਕ ਪੂਰਾ ਕੱਢਿਆ ਨੂੰ, 1 ਘੰਟਾ ਹੋ ਚੱਲਿਆ ਤੇ ਫਿਰ ਰਹੇ ਨੇ ਇਹ ਬੱਚੇ। ਵਿੱਚ ਆਹ ਥੋੜ੍ਹੇ ਚਾਲੂ ਹੋਏ ਹੋਏ ਆ ਜਿਹੜੇ ਉੱਪਰ ਜਾਂਦੇ ਆ ਚਾਰ, ਇੱਕ ਹੋਰ ਹੋਊ ਇਹਨਾਂ ਨਾਲ ਇੱਧਰ ਉੱਧਰ ਹੋਊਗਾ, ਅੱਗੇ ਪਿੱਛੇ ਆ ਗਿਆ ਇੱਧਰ ਡੱਬਾ ਜਿਹਾ ਟੂਸੇ ਵਾਲਾ। ਇਹ ਉੜੀ ਜਾਂਦੇ ਨੇ 1-1 ਵਜੇ ਤੱਕ ਹੀ। ਤੇ ਨਾਲ ਆ ਬੱਚੇ ਛੱਡਤੇ ਆਪਾਂ ਨੇ, ਫਿਰਦੇ ਆ ਜੀ, ਦੇਖ ਸਕਦੇ ਹੋ। ਠੀਕ ਆ ਮੇਰੇ ਭਰਾ। ਇੱਕ ਆਪਣੇ ਭਰਾ ਨੇ ਪੁੱਛਿਆ ਸੀਗਾ ਜੀ ਆਪਾਂ ਨੂੰ, ਕਹਿੰਦਾ ਵੀ ਗਰਦਨ ਵਾਲੀ ਬਿਮਾਰੀ ਤੋਂ ਕੋਈ ਦੱਸਿਓ ਵੀਰੇ। ਗਰਦਨ ਵਾਲੀ ਬਿਮਾਰੀ ਲਈ ਸਭ ਤੋਂ ਵਧੀਆ ਤਾਂ ਉਹੀ ਆਪਣੇ ਰਾਣੀ ਖੇਤ ਦਾ ਟੀਕਾ, ਉਹ ਲਾ ਦਿਆ ਕਰੋ। ਤੇ ਦੂਜਾ ਆ ਜਦੋਂ ਜਾਂ ਬੈਰੀ ਬੰਦ ਦਾ ਲਗਾ ਦਿਓ, ਜਦੋਂ ਬਿਮਾਰੀ ਆ ਗਈ ਤਾਂ ਉੱਥੇ ਹੀ ਰੋਕ ਦੂ। ਪਰ ਜਿਹੜਾ ਬਿਮਾਰੀ ਜਾ ਕੇ ਉਹਨੂੰ ਸੈੱਟ ਕਰਨ ਲਈ 80-90% ਕਬੂਤਰ ਸੈੱਟ ਹੋ ਜਾਂਦੇ ਨੇ ਭਰਾਵੋ, 80 ਤੋਂ 90% ਕਬੂਤਰ ਸੈੱਟ ਹੋ ਜਾਂਦੇ ਨੇ। ਤੇ ਆਪਣੇ ਕੋਲ ਛੋਟਾ ਜਿਹਾ ਬੱਚਾ ਲੱਗ ਗਿਆ ਸੀਗਾ ਗਰਦਨ ਟੇਢੀ ਕਰਨ ਬਾਈ, 2 ਦਿਨ ਲਾਇਆ ਟੀਕਾ, ਸਿਰਫ 2 ਦਿਨ। ਬੈਰੀ ਵਨ ਆ, ਬੈਰੀ ਵਨ ਦਾ ਵੀਰੇ ਸ਼ੂਗਰ ਵਾਲੀ ਸਿਰਿੰਜ ਨਾਲ 0.5 ਲਾਉਣਾ। ਆ ਹੈਗਾ ਵੀਰੇ ਮੀਕਾਸਿਨ ਦਾ ਇੰਜੈਕਸ਼ਨ, ਇਹ ਮੀਕਾਸਿਨ ਦਾ ਇੰਜੈਕਸ਼ਨ ਆ। ਇਹ ਹੈਗਾ 250 mg ਆਪਾਂ ਨੂੰ ਮਿਲਿਆ, ਇੱਕ 100 mg ਮਿਲਦਾ। ਜੇ 100 mg ਮਿਲੂਗਾ ਵੀਰੇ ਤਾਂ ਇਹ ਵੀ 0.5 ਲਾ ਸਕਦੇ ਹੋ, ਜੇ 250 ਮਿਲਦਾ ਤਾਂ ਇਹ ਦੋ ਟੱਕੇ ਲਾਉਣੇ ਨੇ, 0.2 ਸਮਝ ਲਓ, ਦੋ ਟੱਕ, ਠੀਕ ਹੈ ਜੀ, ਸ਼ੂਗਰ ਵਾਲੀ ਸਿਰਿੰਜ ਨਾਲ ਦੇਖ ਸਕਦੇ ਹੋ ਜੀ।
ਬਹੁਤ ਵਧੀਆ ਚੀਜ਼ ਆ। ਇਨਫੈਕਸ਼ਨ ਆ, ਸੁੱਕਦੇ ਆ ਕਬੂਤਰ ਤਾਂ ਵੀ ਲਗਾ ਸਕਦੇ ਆ ਆਪਾਂ। ਜਿੰਨਾ ਕੁ ਤੋਂ ਹੱਦੋਂ ਵੱਧ ਵਧੀਆ ਚੀਜ਼ ਆ ਜੀ ਇਹ ਬੈਰੀ ਵਨ ਦੇ ਗਰਦਨ ਘੁਮਾਉਣ ਵਾਲੀ ਬਿਮਾਰੀ ਤੋਂ ਆ ਇਹ ਬਹੁਤ ਵਧੀਆ ਚੀਜ਼ ਆ ਭਰਾਵੋ। ਤੇ ਆਪਣੀ ਵੀਡੀਓ ਨੂੰ ਪੂਰੀ ਦੇਖਿਆ ਕਰੋ ਮੇਰੇ ਭਰਾ। ਹਰੇਕ ਵੀਡੀਓ 'ਚ ਕਿਤੇ ਨਾ ਕਿਤੇ ਆਪਾਂ ਕੋਈ ਨਾ ਕੋਈ ਕੰਮ ਦੀ ਗੱਲ ਕਰਦੇ ਹੀ ਕਰਦੇ ਹਾਂ ਸ਼ੇਅਰ ਵੀਰੇ। ਐ ਨਹੀਂ ਹੈ ਵੀ ਇਕੱਲੀਆਂ ਆਪਾਂ ਰੋਟੀਆਂ ਪਾ ਕੇ ਕਬੂਤਰਾਂ ਨੂੰ ਜਾਂ ਫੀਡ ਪਾ ਕੇ ਤੁਹਾਨੂੰ ਦਿਖਾਤੀ ਤੇ ਕੋਈ ਕਰ ਦੇਣੀ। ਤੇ ਹੋ ਸਕਦਾ ਕਦੇ ਨਹੀਂ ਵੀ ਚਲੋ ਵਿੱਚ ਕਰੀ ਜਾਂਦੀ ਹੋਣੀ, ਪਰ ਜ਼ਿਆਦਾਤਰ ਮੈਂ ਕੋਸ਼ਿਸ਼ ਇਹੀ ਕਰਦਾ ਹੁੰਦਾ ਵੀ ਆਪਣੇ ਭਰਾਵਾਂ ਨੂੰ ਆਪਾਂ ਜੋ ਨੌਲੇਜ ਹੈਗੀ ਆ ਉਹਦੇ ਬਾਰੇ ਆਪਾਂ ਦੱਸੀਏ ਕਬੂਤਰਾਂ ਨੂੰ ਬਚਾਉਣ ਲਈ, ਠੀਕ ਹੈ ਜੀ, ਬੱਚੇ ਬਚਾਉਣ ਲਈ। ਇਹ ਮੇਰੇ ਭਰਾ ਇੰਜੈਕਸ਼ਨ, ਇਹਦੀਆਂ ਫੋਟੋਆਂ ਵੀ ਪਾ ਦਾਂਗੇ ਆਪਾਂ ਨਾਲ, ਠੀਕ ਹੈ ਜੀ। ਤੇ ਆਪਾਂ ਨੇ ਸੈਟਅਪ ਇੱਕ ਵੀਰ ਨੇ ਪਾਇਆ ਸੀ, ਕਹਿੰਦਾ ਆਪਾਂ ਨੂੰ ਸੈਟਅਪ ਤੁਹਾਡਾ ਬਹੁਤ ਵਧੀਆ ਲੱਗਿਆ। ਭਰਾਵੋ ਆਪਣਾ ਸੈਟਅਪ ਤਾਂ ਚਲੋ ਠੀਕ ਆ, ਵਧੀਆ, ਪਰ ਆਪਾਂ ਤੋਂ ਵੀ ਬਹੁਤ ਉੱਤੇ ਉੱਤੇ ਨੇ ਸੈਟਅਪ ਲੋਕਾਂ ਦੇ, ਬਹੁਤ ਜ਼ਿਆਦਾ ਵਧੀਆ ਵਧੀਆ ਬਣਾਏ ਹੋਏ ਨੇ ਸੈਟਅਪ। ਪਰ ਆਪਾਂ ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ ਆਪਣੇ ਵੱਲੋਂ ਵਧੀਆ ਬਣਾਇਆ ਜੀ। ਉਹ ਪਰਲੀ ਸਾਈਡ ਨੇ ਦੋ ਖੁੱਡੇ, ਉੱਧਰ ਚਾਦਰਾਂ ਪਾ ਕੇ ਜਾਲ ਥੋੜ੍ਹਾ ਵੱਡਾ ਲਾਇਆ। ਇੱਧਰ ਆਪਾਂ ਚਾਦਰਾਂ ਤਾਂ ਨਹੀਂ ਪਾਉਂਦੇ ਬਾਈ, ਧੁੱਪ ਲਵਾਉਣੀ ਵੀ ਜ਼ਰੂਰੀ ਆ। ਤੇ ਜਾਲਾਂ 'ਚ ਫਿਰ ਧੁੱਪ ਧੱਪ ਲਾ ਜਾਂਦੀ ਜਿੱਦਾਂ ਬੱਚੇ ਪਲਾਉਣੇ ਆ ਜਾਲਾਂ 'ਚ, ਤੇ ਤਾਂ ਕਰਕੇ ਨਹੀਂ ਇਹਦੇ 'ਤੇ ਚਾਦਰਾਂ ਪਾਈਆਂ ਬਾਈ। ਉੱਧਰ ਆਪਾਂ ਤਾਂ ਪਾਤੀਆਂ ਚਾਦਰਾਂ, ਠੀਕ ਹੈ ਜੀ। ਲਓ ਜੀ, ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਦਿਖਾ ਦਿੰਦੇ ਹਾਂ। ਦੇਖ ਲਓ ਜੀ, ਕਿੱਡੀ ਕਿੱਡੀ ਮੋਟੀ ਮੋਟੀ ਰੋਟੀ ਪਾਈ ਸੀ, ਸਭ ਚੱਕ ਤੀ, ਜਿਹੜੀ ਮਾੜੀ ਮੋਟੀ ਕੋਈ ਰਹਿ ਗਈ ਆ ਦੇਖੋ ਲੱਗਿਆ ਹੋਇਆ ਤੋੜ ਤੋੜ ਕੇ ਖਾਣ, ਸਭ ਖਾ ਜਾਣੀ ਹੈ ਜੀ ਇਹਨਾਂ ਨੇ ਸਭ, ਕੁਛ ਨਹੀਂ ਛੱਡਦੇ ਇਹ। ਲਗਾਤਾਰ ਥੋੜ੍ਹੇ ਦਿਨ ਆਪਾਂ ਜਦੋਂ ਪਾਉਂਦੇ ਹਾਂ ਵੀਡੀਓ ਰੋਟੀ, ਆਪਣੇ ਆਪੇ ਲੱਗ ਜਾਂਦੇ ਨੇ ਇਹ ਖਾਣ, ਠੀਕ ਹੈ ਜੀ ਮੇਰੇ ਭਰਾ। ਤੇ ਕਈ ਵੀਰ ਆਪਣੇ ਪੁੱਛ ਲੈਂਦੇ ਨੇ ਕਬੂਤਰ ਸੇਲ ਲਈ, ਬਾਈ ਸੇਲ ਕਰ ਦਾਂਗੇ, ਪਰ ਆਪਾਂ ਜਾਣੀ ਨੋਰਮਲ ਨਹੀਂ ਹੈਗੇ ਕਿ ਵੀ ਬਾਈਆਂ ਨੂੰ ਹੁੰਦਾ ਵੀ ਕਈ ਵਾਰੀ ਵੀ ਸੇਲ ਵਾਲੇ 500 1000 ਵਾਲੇ, ਬਾਈ ਉਹ ਹੈ ਨਹੀਂ ਆਪਣੇ ਕੋਲ। ਤੁਸੀਂ ਜਾਨਵਰ ਦੇਖ ਸਕਦੇ ਹੋ ਤੇ ਉਹਦੇ ਹਿਸਾਬ ਨਾਲ ਬਾਈ ਆਪਾਂ ਦੇਵਾਂਗੇ, ਠੀਕ ਹੈ ਜੀ। 5000 ਦਾ ਬੱਚਾ ਤੇ 10,000 ਦਾ ਵੱਡਾ ਜੀ, 20,000 ਦੀ ਜੋੜੀ ਹੈ ਜੀ। ਜਿਹੜੇ ਭਰਾ ਨੇ ਲੈਣੀ ਹੋਈ ਉਹ ਆਪਣੇ ਨਾਲ ਸੰਪਰਕ ਕਰ ਸਕਦਾ, ਆਪਣਾ ਨੰਬਰ ਆਪਾਂ ਦਿੱਤਾ ਹੋਇਆ ਉੱਪਰ ਚੈਨਲ 'ਚ, ਤੇ ਉਹ ਦੇਖ ਸਕਦੇ ਹੋ ਜੀ। ਵੱਡੀਆਂ ਮਦੀਨਾ ਹਲੇ ਜਿਹੜੀਆਂ ਜੋੜਿਆਂ 'ਚ ਆਪਾਂ ਨਹੀਂ ਲਾਈਆਂ, ਠੀਕ ਹੈ ਜੀ। ਇਹ ਉਹਨਾਂ ਦੇ ਉਹੀ ਜੋੜੇ ਜਿਹੜੇ ਆਪਾਂ ਲਗਾਏ ਹੋਏ ਨੇ ਜੀ, ਉਹਨਾਂ ਦੇ ਬੱਚੇ ਬੰਦ ਕੀਤੇ ਹੋਏ ਨੇ ਇਹ ਵਾਧੇ ਵਾਸਤੇ, ਉਹੀ ਬਰੀਡ ਹੈ ਜੀ ਇਹ, ਕੋਈ ਐ ਨਹੀਂ ਹੈ ਵੀ ਕੋਈ ਹੋਰ ਬਰੀਡ ਆ, ਠੀਕ ਹੈ ਜੀ ਮੇਰੇ ਭਰਾ। ਦੇਖ ਸਕਦੇ ਹੋ ਤੁਸੀਂ।
ਇਹਨਾਂ ਦੇ ਬੱਚੇ ਨੇ ਬਾਈ ਜਿਹੜੇ ਆਪਾਂ ਉਡਾ ਰਹੇ ਹਾਂ, ਇਹਨਾਂ ਦੇ ਭੈਣ ਭਰਾ ਨੇ। ਆਹ ਵਿੱਚ ਵੱਡੇ ਜੋੜੇ ਨੇ, ਜਿਹਨੇ ਵੱਡੇ ਜੋੜੇ ਲੈਣੇ ਨੇ ਬਾਈ ਉਹਨਾਂ ਦਾ ਅਲੱਗ ਰੇਟ ਹੋਊਗਾ। ਵੱਡੇ ਜੋੜੇ ਵੀ ਦੇ ਦਾਂਗੇ ਜੀ ਆਪਾਂ। ਆਪਣੇ ਕੋਲ 50 ਦੇ ਨੇੜੇ ਤੇੜੇ ਜੋੜੇ ਨੇ ਬਾਈ, 50 ਜੋੜੇ ਨੇ। ਐ ਨਹੀਂ ਹੈ ਵੀ ਆਪਣੇ ਕੋਲ ਥੋੜ੍ਹੇ ਨੇ, ਠੀਕ ਹੈ ਜੀ। 50 ਜੋੜੇ ਨੇ, ਇਸ ਲਈ ਆਪਾਂ ਕਹਿੰਦੇ ਹਾਂ ਹੁਣ ਖੁੱਡੇ 'ਚ ਜਗ੍ਹਾ ਥੋੜ੍ਹੀ ਘੱਟ, ਕਬੂਤਰ ਜ਼ਿਆਦਾ ਵਧੀ ਜਾਂਦੇ ਨੇ, ਕਿਉਂਕਿ ਹਰ ਵਾਰ ਰੋਕ ਕੇ ਜਾਂਦੇ ਨੇ ਜੀ। 5 5 10 5 10 ਰੋਕ ਕੇ ਜਾਂਦੇ ਨੇ ਹਰ ਸਾਲ, ਦਿੱਤੇ ਤਾਂ ਜਾਂਦੇ ਨਹੀਂ ਜੀ। ਲਓ ਜੀ, ਇੱਧਰ ਆ ਦੂਜਾ ਸੈਟਅਪ ਆਪਣਾ, ਜੋੜੇ ਆਪਾਂ ਐਂ ਲਗਾ ਦਿੰਦੇ ਆ ਜੀ, ਠੀਕ ਹੈ ਜੀ। ਬੱਚੇ ਕੱਢੇ ਹੋਏ ਨੇ ਇੱਧਰ, ਇੱਕ ਨਰ ਨਾਲ ਦੋ ਮਦੀਨਾ ਛੱਡੀਆਂ ਨੇ ਜੀ। ਇੱਕ ਨੇ ਆਂਡੇ ਲਾਤੇ ਤੇ ਦੂਜੀ ਲਾ ਲੂਗੀ। ਇਹਦੇ ਮਰ ਗਏ ਜੀ ਪਹਿਲਾਂ ਦੋ ਵਾਰ ਆਂਡੇ ਖਰਾਬ ਹੋ ਗਏ ਬੱਚੇ ਕਬੂਤਰ ਦੇ, ਤਾਂ ਕਰਕੇ ਆਹ ਕਬੂਤਰੀ ਨਾਲ ਕਬੂਤਰ ਬਦਲਤਾ ਜੀ ਆਪਾਂ। ਬੱਚੇ ਪਾਲਦੀ ਹੈ ਕਬੂਤਰੀ ਜਾਨੂੰ ਆ, ਹੋਰ ਕਬੂਤਰ ਛੱਡਤਾ ਇਹਦੇ ਨਾਲ ਆਪਾਂ ਮਦੀਨ ਨਾਲ ਵੀ ਬੱਚੇ ਪਾਲਦੀ ਪਾਲਦੀ ਜਾਨੂੰ ਇਹਦੇ ਨਾਲ ਮਿਲਣ ਆ ਜੂਗੀ, ਆਂਡੇ ਲਾ ਲੂਗੀ। ਤੇ ਬੱਚੇ ਵੀ ਸੋਹਣੇ ਹੋ ਗਏ ਜੀ, ਬੱਚੇ ਪਲ ਜਾਣਗੇ, ਚੋਗਾ ਬਹੁਤ ਵਧੀਆ ਦਿੰਦੀ ਹੈ। ਆਹ ਆਪਣਾ ਨੀਲਾ ਹਰੀਆਂ ਅੱਖਾਂ ਵਾਲਾ ਹੋ ਗਿਆ ਜੀ, ਠੀਕ ਹੈ ਜੀ। ਤੇ ਆਹ ਬੱਚਾ ਇਹਨਾਂ ਨੇ ਇੱਕ ਕੱਢਿਆ ਸੀਗਾ, ਇਹਨਾਂ ਦੇ ਵੀ ਕੱਲ੍ਹ ਮੀਂਹ ਮੂੰਹ ਪੈਣ ਲੱਗ ਗਏ, ਪਰਸੋਂ ਮੀਂਹ ਪੈ ਗਿਆ, ਬੱਚਾ ਅੰਡੇ 'ਚ ਮਰ ਗਿਆ, ਨਿਕਲਿਆ ਨਹੀਂ। ਤੇ ਅੱਜ ਆਹ ਆਪਾਂ ਆਪ ਕੱਢਿਆ, ਦੇਖਦੇ ਹਾਂ ਸਿਰੇ ਚੜ੍ਹਦਾ ਕਿਵੇਂ ਬਣਦਾ ਇਹਦਾ ਵੀ। ਹਾਲਾਤ ਔਖੇ ਲੱਗਦੇ ਨੇ ਮੈਨੂੰ। ਇਹਨੂੰ ਕੱਢ ਦਿੰਦੇ ਹਾਂ ਅੰਡੇ 'ਚੋਂ ਥੋੜ੍ਹਾ ਜਿਹਾ ਹੋਰ। ਲਓ ਜੀ, ਅੰਡੇ 'ਚੋਂ ਨਿਕਲਣ ਯੋਗ ਕਰਤਾ ਆਪਾਂ, ਰੱਖ ਦਾਂਗੇ ਜੀ ਕਬੂਤਰੀ ਦੇ ਥੱਲੇ ਤੇ ਸਾਂਭ ਲੂਗੀ ਕਬੂਤਰੀ, ਆਪਾਂ ਹੋ ਜਾਂਗੇ ਪਰੇ, ਠੀਕ ਹੈ ਜੀ। ਨਹੀਂ ਤਾਂ ਫਿਰ ਡਰਦੀ ਨੇ ਸਾਂਭਣਾ ਨਹੀਂ। ਤੇ ਆਹ ਆਪਣੇ ਉੱਪਰ ਕੱਢੇ ਹੋਏ ਨੇ, ਆਹ ਜੋੜੀ ਨੇ ਬੱਚੇ, ਠੀਕ ਹੈ ਜੀ, ਦੋ ਦੋ ਜੀ, ਇੱਕ ਵੱਡਾ ਸੀ, ਇੱਕ ਛੋਟਾ ਸੀ। ਸਟਾਰਟਿੰਗ ਤੋਂ ਆਪਾਂ ਦਿਖਾਉਂਦੇ ਆ ਵੀ ਫੀਡ ਦਾ ਨਤੀਜਾ ਦੇਖ ਲਓ ਜੀ, ਇਹ ਵੀ ਸੋਹਣਾ ਹੋ ਗਿਆ। ਠੀਕ ਹੈ ਜੀ, ਤੇ ਆਹ ਥੋੜ੍ਹਾ ਜਿਹਾ ਛੋਟਾ ਰਹਿ ਗਿਆ ਸੀ, ਤੇ ਇਹ ਵੀ ਦੇਖ ਲਓ ਪੂਰਾ ਕਾਮਯਾਬ ਆ ਜੀ, ਪੂਰੇ ਵਧੀਆ ਨੇ। ਤੇ ਬੱਚੇ ਲੱਗ ਗਏ ਜੀ, ਬੈਠ ਗਏ ਇੱਕ ਆਪਣਾ ਜਿਹੜੇ ਉੱਡਦੇ ਸੀ, ਦੂਜਾ ਬੈਠਣ ਵਾਲਾ ਹੀ ਆ। ਆ ਬਹਿ ਗਿਆ ਇਹਦੇ ਤੋਂ ਉੱਪਰਲੀ ਦੇ ਜਾਲ ਤੇ। ਜਾਲ ਛਤਰੀਆਂ ਇਸੇ ਲਈ ਖੜੀਆਂ ਕਰਦੇ ਆ ਬਾਈ, ਦਿਲ ਕਰੇ ਜਾਲ ਤੇ ਬਹਿ ਜਾਣਾ, ਦਿਲ ਕਰੇ ਛਤਰੀ ਤੇ ਬਹਿ ਜਾਣਾ। ਤੇ ਦੂਜਾ ਆ ਫਿਰਦਾ। ਠੀਕ ਹੈ ਜੀ, ਉਹ ਚਾਰੇ ਉਹ ਖੜ ਗਏ ਉੱਪਰ। ਤੇ ਆਹ ਡੱਬਾ ਬੱਚਾ ਆ ਗਿਆ ਥੱਲੇ, ਇਹ ਥੱਲੇ ਆ ਮੁੜਦਾ ਰਹਿੰਦਾ, ਇਹਨੂੰ ਆਦਤ ਹੈ ਥੱਲੇ ਟਾਂਗੀਆਂ ਨਾਲ ਵੱਜ ਵੱਜ ਮੁੜਦਾ ਰਹਿੰਦਾ। ਤੇ ਬਾਕੀ ਦੇਖਦੇ ਆ ਹੁਣ, ਅੱਜ 3-4 ਦਿਨਾਂ ਬਾਅਦ ਕੱਢਿਆ ਇਹ, ਬੰਦ ਕਰਤਾ ਸੀ ਆਪਾਂ 4 ਕੁ ਦਿਨ, 4 ਦਿਨਾਂ ਬਾਅਦ ਦੁਬਾਰਾ ਚ ਕੱਢਿਆ ਸੀ ਇਹ। ਠੀਕ ਹੈ ਮੇਰੇ ਭਰਾ, ਤੇ ਬਾਕੀ ਬੱਚੇ ਆਪਾਂ ਬੱਚਿਆਂ ਵਾਲਾ ਖੁੱਡਾ ਇੱਧਰ ਆ, ਬੱਚੇ ਉਹ ਸਾਰੇ ਟੰਗ ਤੇ। ਤੇ ਆਹ ਤਿੰਨ ਬੰਨ੍ਹ ਤੇ ਆਪਾਂ ਇੱਧਰ।
ਉਹ ਬੱਚਾ ਸਹੀ ਨਹੀਂ ਸੀ ਪਲੇ, ਖੰਭ ਖੁੰਭ ਸਹੀ ਨਹੀਂ ਆਏ, ਉਹ ਰਹਿ ਗਿਆ। ਤੇ ਆਹ ਵੱਡੇ ਨੇ, ਆ 10 ਪਰ ਹੋਣ ਵਾਲਾ, ਇਹਦੀਆਂ ਕੰਨੀਆਂ ਝੜੀਆਂ ਵੀਆਂ ਤਾਂ ਨਹੀਂ ਇਹਨੂੰ ਪਾਉਂਦੇ। ਆਹ ਵੀ ਪੱਟਿਆ ਹੋਇਆ।
ਠੀਕ ਹੈ ਜੀ, ਤੇ ਆਹ ਇੱਧਰ ਕਬੂਤਰ ਨੇ ਜੀ ਵੱਡੇ, ਉਹਨਾਂ ਨਾਲ ਦੀ ਨੇ ਜੀ ਜਿਹੜੇ ਉੱਧਰ ਦਿਖਾਏ ਨੇ ਆਪਾਂ ਤੁਹਾਨੂੰ ਸਾਰੇ, ਉਹਨਾਂ ਨਾਲ ਦੀ ਨੇ ਲੋ ਜੀ। ਇਹ ਆਪਾਂ ਜੋੜੇ ਤੋੜ ਕੇ ਛੱਡੇ ਹੋਏ ਨੇ ਮੰਨ ਲਓ, ਸਾਰੀ ਉਹੀ ਨਸਲ ਆ ਜੀ ਜਿਹੜੀ ਵੱਡੇ ਜੋੜਿਆਂ 'ਚ, ਇਹ ਵੀ ਜੋੜਿਆਂ 'ਚ ਹੀ ਤੋੜ ਕੇ ਵਿੱਚ ਇਹਨਾਂ ਦੇ ਬੱਚੇ ਪਲ ਕੇ ਛੱਡ ਤੇ। ਆਹ ਵੀ ਨਵਾਂ ਪੱਠਾ ਸੀ, ਇਹਦੀ ਬੱਚੇ ਨੇ ਇੱਥੇ ਆ ਥੱਲੇ ਕੱਢਿਆ ਨੇ, ਜੋੜਾ ਤੋੜਤਾ। ਠੀਕ ਹੈ ਜੀ, ਬਾਕੀ ਆ ਲਾਵਾਂਗੇ ਜੋੜਾ। ਤੇ ਜੇ ਕਿਸੇ ਵੀਰ ਨੇ ਲੈਣੇ ਹੋਏ ਤਾਂ ਸੇਲ ਵੀ ਨੇ, ਇਹਨਾਂ ਦੇ ਵਿੱਚੋਂ ਲਿਆ ਸਕਦੇ ਹੋ ਕਬੂਤਰ ਤੁਸੀਂ। ਵੱਡਿਆਂ ਚੋਂ ਲੈ ਕੇ ਆਣੇ ਆ, ਉਹਨਾਂ ਦਾ ਰੇਟ ਅਲੱਗ ਹੋਊਗਾ ਤੇ ਉਹਨਾਂ ਚੋਂ ਵੀ ਦੇ ਦਾਂਗੇ ਜੀ।